ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਖਬਰ ਮੁਲਾਜ਼ਮਾਂ ਨਾਲ ਸੰਬੰਧਿਤ ਹੈ। ਪੰਜਾਬ ਸਟੇਟ ਕਮੇਟੀ ਐਟਕ ਦੇ ਪ੍ਰਧਾਨ ਬੰਤ ਸਿੰਘ ਬਰਾੜ ਅਤੇ ਜਨਰਲ ਸਕੱਤਰ ਨਿਰਮਲ ਸਿੰਘ ਧਾਲੀਵਾਲ ਨੇ ਪ੍ਰੈਸ ਦੇ ਨਾਮ ਬਿਆਨ ਜਾਰੀ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਪਿਛਲੇ ਬਾਰਾਂ ਸਾਲ ਤੋਂ ਕਿਰਤੀਆਂ ਦੀਆਂ ਘੱਟੋ-ਘੱਟ ਉਜਰਤਾਂ ਵਿੱਚ ਕੋਈ ਵਾਧਾ ਨਾ ਕਰਨਾ ਕਿਰਤੀਆਂ ਵਿਰੁੱਧ ਕਿਸੇ ਜ਼ਾਲਮਾਨਾ ਆਰਥਿਕ ਕੁਤਾਹੀ ਤੋਂ ਘੱਟ ਨਹੀਂ। ਪੰਜਾਬ ਐਟਕ ਨੇ ਫੈਸਲਾ ਕੀਤਾ, ਕਾਰਪੋਰੇਟਾਂ ਦੀ ਧੌਂਸ ਦੇ ਸਾਹਮਣੇ ਚੁੱਪ ਵੱਟੀ ਬੈਠੀ ਆਪ ਸਰਕਾਰ ਨੂੰ ਘੱਟੋ-ਘੱਟ ਉਜਰਤਾਂ ਵਿੱਚ ਯੋਗ ਵਾਧਾ ਕਰਨ ਲਈ ਮਜਬੂਰ ਕਰਨ ਵਾਸਤੇ ਪੱਚੀ ਮਾਰਚ ਦੋ ਹਜ਼ਾਰ ਪੰਜ ਨੂੰ ਮੋਹਾਲੀ ਵਿਖੇ ਲੇਬਰ ਭਵਨ ਦੇ ਸਾਹਮਣੇ ਰੋਹ ਭਰਪੂਰ ਵਿਸ਼ਾਲ ਰੈਲੀ ਕੀਤੀ ਜਾਵੇਗੀ, ਜਿਸ ਵਿੱਚ ਪੰਜਾਬ ਐਟਕ ਨਾਲ ਸੰਬੰਧਿਤ ਸਮੁੱਚੀਆਂ ਜਥੇਬੰਦੀਆਂ ਦੇ ਮੁਲਾਜ਼ਮ ਮਜ਼ਦੂਰ ਵੱਡੀ ਗਿਣਤੀ ਵਿੱਚ ਵੱਧ ਚੜ੍ਹ ਕੇ ਸ਼ਾਮਲ ਹੋਣਗੇ। ਪੰਜਾਬ ਐਟਕ ਦੇ ਆਗੂਆਂ ਵੱਲੋਂ ਘੱਟੋ-ਘੱਟ ਉਜਰਤ ਸੰਬੰਧੀ ਵਿਸਥਾਰ ਵਿੱਚ ਜਾਣਕਾਰੀ ਦਿੰਦਿਆਂ ਕਿਹਾ ਗਿਆ ਕਿ ਅਰਸਾ ਬਾਰਾਂ ਸਾਲ ਤੋਂ ਵੀ ਵੱਧ ਸਮਾਂ ਬੀਤ ਗਿਆ ਹੈ, ਜਦੋਂ ਪੰਦਰਾਂ ਗਿਆਰਾਂ ਦੋ ਹਜ਼ਾਰ ਬਾਰਾਂ ਨੂੰ ਘੱਟੋ-ਘੱਟ ਉਜਰਤ ਵਿੱਚ ਵਾਧੇ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ, ਜਦਕਿ ਇਸ ਸੰਬੰਧੀ ਐਕਟ ਦੀ ਧਾਰਾ ਤਿੰਨ ਬੀ ਅਨੁਸਾਰ ਇਹ ਵਾਧਾ ਹਰ ਪੰਜ ਸਾਲ ਬਾਅਦ ਕਰਨਾ ਹੁੰਦਾ ਹੈ। ਮਿਨੀਮਮ ਵੇਜਿਜ਼ ਐਡਵਾਈਜ਼ਰੀ ਬੋਰਡ ਦੀਆਂ ਮੀਟਿੰਗਾਂ ਵਿੱਚ ਚਰਚਾ ਹੋ ਜਾਂਦੀ ਹੈ, ਪਰ ਮਾਲਕਾਂ ਦੇ ਦਬਾਅ ਥੱਲੇ ਉਜਰਤਾਂ ਵਿੱਚ ਵਾਧਾ ਨਹੀਂ ਕੀਤਾ ਜਾਂਦਾ। ਹੁਣ ਵੀ ਤੇਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਅਜਿਹੀ ਮੀਟਿੰਗ ਹੋਈ ਸੀ ਕਿ ਜਿਸ ਵਿੱਚ ਅਸੀਂ ਜ਼ੋਰਦਾਰ ਤਰੀਕੇ ਨਾਲ ਦਲੀਲਾਂ ਸਹਿਤ ਸਾਬਤ ਕੀਤੀਆਂ ਦਲੀਲਾਂ ਸਹਿਤ ਸਾਬਿਤ ਕੀਤਾ ਸੀ ਕਿ ਮਜ਼ਦੂਰ ਦੇ ਟੱਬਰ ਦੀਆਂ ਘੱਟੋ-ਘੱਟ ਲੋੜਾਂ ਨੂੰ ਅਤੇ ਮਾਨਯੋਗ ਸੁਪਰੀਮ ਕੋਰਟ ਵੱਲੋਂ ਰੈਪਟਾਕੋਸ ਬ੍ਰੈਡ ਕੇਸ ਵਿੱਚੋਂ ਦਿੱਤੇ ਮਹੱਤਵਪੂਰਨ ਫੈਸਲੇ ਅਨੁਸਾਰ ਤੈਅ ਕੀਤੇ ਗਏ ਦਿਸ਼ਾ ਨਿਰਦੇਸ਼ਾਂ ਦੀਆਂ ਰੋਸ਼ਨੀ ਵਿੱਚ ਉਜਰਤਾਂ ਤੈਅ ਕਰਨ ਤੈਅ ਕਰਨੀਆਂ ਬਣਦੀਆਂ ਹਨ ਅਤੇ ਮਜ਼ਦੂਰ ਟੱਬਰ ਦੀ ਡਾਕਟਰੀ ਡਾਕਟਰ ਐਕਰੋਇਡ ਵੱਲੋਂ ਸੁਝਾਈ ਗਈ ਪ੍ਰਤੀ ਜੀਅ ਖੁਰਾਕ ਦੇ ਫਾਰਮੂਲੇ ਨੂੰ ਪੰਦਰਵੀਂ ਲੇਬਰ ਕਾਨਫਰੰਸ ਵੱਲੋਂ ਵੀ ਮੰਨਿਆ ਗਿਆ ਸੀ। ਇਸ ਦੇ ਨਾਲ ਹੀ ਟੱਬਰ ਨੂੰ ਤਿੰਨ ਯੂਨਿਟ ਦੀ ਬਜਾਏ ਬਜ਼ੁਰਗ ਮਾਂ-ਪਿਓ ਨੂੰ ਸੀਨੀਅਰ ਸਿਟੀਜ਼ਨ ਐਕਟ ਦੋ ਹਜ਼ਾਰ ਸੱਤ ਮੁਤਾਬਿਕ ਦੇ ਹੋਰ ਯੂਨਿਟ ਮੰਨ ਕੇ ਪੰਜ ਯੂਨਿਟ ਦਾ ਉਪਭੋਗਤਾ ਟੱਬਰ ਮੰਨ ਕੇ ਉਜਰਤਾ ਪੈਂਤੀ ਹਜ਼ਾਰ ਰੁਪਏ ਪ੍ਰਤੀ ਮਹੀਨਾ ਬਣਦੀ ਹੈ, ਜਦਕਿ ਇਸ ਸਮੇਂ ਪੰਜਾਬ ਦੇ ਮਜ਼ਦੂਰਾਂ ਨੂੰ ਸਿਰਫ ਗਿਆਰਾਂ ਹਜ਼ਾਰ ਰੁਪਏ ਪ੍ਰਤੀ ਮਹੀਨਾ ਮਿਲ ਰਹੀ ਹੈ। ਐਟਕ ਆਗੂਆਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਮਜ਼ਦੂਰਾਂ ਦੀ ਮੰਦਹਾਲੀ ਅਤੇ ਮਹਿੰਗਾਈ ਨੂੰ ਧਿਆਨ ਵਿੱਚ ਰੱਖਦੇ ਹੋਏ ਘੱਟੋ-ਘੱਟ ਉਜਰਤਾਂ ਵਿੱਚ ਤੁਰੰਤ ਕਾਨੂੰਨੀ ਤੌਰ ਤੇ ਯੋਗ ਵਾਧਾ ਕੀਤਾ ਜਾਵੇ। ਜੇਕਰ ਅਜਿਹਾ ਨਹੀਂ ਕੀਤਾ ਜਾਂਦਾ ਤਾਂ ਪੱਚੀ ਮਾਰਚ ਦੀ ਵਿਸ਼ਾਲ ਰੈਲੀ ਵਿੱਚ ਅਗਲੇ ਸਖਤ ਸੰਘਰਸ਼ ਦਾ ਐਲਾਨ ਵੀ ਕੀਤਾ ਜਾਵੇਗਾ। ਧੰਨਵਾਦ।